ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗੱਬਣ ਝੋਟੀ ਦਿਖਾਉਣੀ ਹੈ, ਸੇਲ ਆ ਬਾਈਆਂ ਦੀ ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ। ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਪ੍ਰੀਤਮ ਸਿੰਘ, ਬੀਟਾ ਕਹਿ ਦਿੰਦੇ ਆ ਪਿੰਡ 'ਚ।
ਠੀਕ ਹੈ।
ਪਿੰਡ ਮਾਛੀਕੇ ਜੀ।
ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਆ ਗਈ ਨਾ?
ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਠੀਕ ਆ, ਮੇਨ ਹਾਈਵੇ ਦੇ ਉੱਪਰ ਪਿੰਡ ਆ ਗਿਆ ਆਪਣਾ।
ਹਾਂ, ਜਮਾ ਮੇਨ ਹਾਈਵੇ ਦੇ ਉੱਤੇ ਜੀ।
ਜੀ, ਮੋਬਾਈਲ ਨੰਬਰ ਜੀ ਆਪਣਾ?
ਬਾਹਠ ਤਿੰਨ ਬਾਨਵੇਂ ਤੇਰਾਂ ਨੌ ਸੱਤੀ ਜੀ।
ਬਾਹਠ ਤਿੰਨ ਸੌ ਬਾਨਵੇਂ ਤੇਰਾਂ ਨੌ ਸੌ ਸੱਤੀ।
ਤੇਰਾਂ ਨੌ ਸੌ ਸੱਤੀ ਜੀ। ਹਾਂਜੀ।
ਅਸਾਂ ਆਪਣੇ ਘਰ ਦੇ ਪੰਜ ਸੱਤ ਨਾਗ ਹੋਰ ਰੱਖੇ ਵੇ ਆ ਤੇ ਕਹਿੰਦਾ ਵਾ ਜਗ੍ਹਾ ਦੀ ਤੰਗੀ ਤੇ ਬਾਕੀ ਪਸ਼ੂ ਜ਼ਿਆਦਾ ਹੋ ਗਏ ਹਨਾ?
ਹਾਂ ਬਾਈ। ਹਾਂ, ਜਦ ਪਸ਼ੂ ਜ਼ਿਆਦਾ ਬਾਈ।
ਠੀਕ ਹੈ, ਜਿਹੜੀ ਆਪਾਂ ਇਹ ਮੱਝ ਬਕਾਊ ਕਰੀ ਅੱਜ, ਸੂਆ ਕਿਹੜਾ ਸੂ ਰਹੀ ਆ?
ਇਹ ਤੀਜਾ ਸੂਆ ਸੂੰਦੀ।
ਠੀਕ ਹੈ, ਕਿੰਨੇ ਟਾਈਮ ਤੋਂ ਆਪਣੇ ਕੋਲੇ?
ਇਹ ਆਪਣੇ ਕੋਲੇ ਲਿਆਂਦੀ ਸੀਗੀ ਜੀ ਆਪਾਂ।
ਅੱਛਾ, ਪਿਛਲੇ ਸੂਏ ਲੈ ਕੇ ਆਏ ਸੀ।
ਹਾਂਜੀ।
ਇੱਕ ਸੂਆ ਦੁੱਧ ਘਰ ਪੀ ਲਿਆ ਇਹਦਾ।
ਹਾਂਜੀ ਹਾਂਜੀ।
ਠੀਕ ਹੈ, ਕਿੰਨੇ ਕੁ ਦੁੱਧ ਤੇ ਚੱਲੀ ਹੈ ਪਿਛਲੀ ਵਾਰ ਆਪਣੇ ਕੋਲੇ?
ਇਹ ਆਪਣੇ ਕੋਲੇ ਸਾਢੇ ਚੌਦਾਂ ਲੀਟਰ ਤੇ ਚੱਲੀ ਹੈ ਜੀ। ਆਪਾਂ ਜਾਣੀ ਕਿ ਥੋੜ੍ਹਾ ਜਿਹਾ ਬਜ਼ੁਰਗ ਗੁਜ਼ਰਨ ਕਾਰਨ ਜੀ ਆਪਣੇ ਕੋਲ ਖੁਰਾਕ ਉਵੇਂ ਪਈ ਨਹੀਂ ਸੀਗੀ।
ਕਹਿੰਦਾ ਭਾਈ ਚੌਦਾਂ ਕਿਲੋ ਦੁੱਧ ਆਪਾਂ ਨੂੰ ਦਿੰਦੀ ਰਹੀ ਹੈ ਜਮਾ।
ਸਾਢੇ ਚੌਦਾਂ ਚੋਇਆ ਵਾ ਜੀ ਆਪਣਾ।
ਠੀਕ ਹੈ, ਅੱਜ ਦਿਨ ਕਿੰਨੇ ਕੁ ਸੂਣ ਦੇ ਲੈਂਦੀ ਹੈ ਇਹ?
ਇਹ ਲੈ ਜੂ ਜੀ ਚਾਰ ਪੰਜ ਦਿਨ।
ਠੀਕ ਹੈ, ਚਾਰ ਪੰਜ ਕੁ ਦਿਨ ਅੱਜ ਇਹਦੇ ਸੂਣ ਚ ਬਾਕੀ ਪਏ ਹੈਗੇ।
ਹਾਂਜੀ।
ਠੀਕ ਹੈ, ਟੀਕਾ ਵਗੈਰਾ ਵਧੀਆ ਚੰਗਾ ਭਰਾਇਆ?
ਹਾਂ, ਠੀਕ ਆ, ਵਧੀਆ ਭਰਾ। ਐਮ ਇਕਵੰਜਾ ਦਾ ਆਪਣੇ ਕੋਲੇ ਪਿਆ ਗਾ ਉਹ।
ਠੀਕ ਹੈ, ਐਮ ਇਕਵੰਜਾ ਐਚ ਐਲ ਵੀ ਦਾ ਸੀਮਨ ਲੱਗਿਆ ਵਾ।
ਹਾਂਜੀ।
ਠੀਕ ਹੈ, ਪੰਜ ਚਾਰ ਦਿਨ ਸੂਣ ਚ ਬਾਕੀ। ਚੋਣ ਚਵਾ ਦੀ ਕਿਵੇਂ ਪੋਲੀ ਹੈ ਵਧੀਆ?
ਬਾ ਪੂਰੀ ਸਿਰੇ ਦੀ ਧਾਰ ਹੈ ਜੀ।
ਠੀਕ ਹੈ, ਉਹ ਇੱਕ ਅੱਖ ਦੇ ਵਿੱਚ ਬਹਿਣੀ ਵਾਲੀ ਦੇ ਫੁੱਲੂ ਜਿਹਾ ਹੋਇਆ ਵਾ ਹਨਾ?
ਹਾਂਜੀ, ਉਹ ਖੁਰਕਦੀ ਨੇ ਨਾ ਇੱਕ ਤੇ ਚਿੜੀ ਜੀ ਉਹ ਕਰ ਲਈ ਜੀ ਮੜੀ ਜੀ।
ਠੀਕ ਹੈ, ਵੈਸੇ ਮੰਨ ਲਾ ਦਿਖਾਈ ਪੂਰਾ ਦਿੰਦਾ ਹਨਾ?
ਹਾਂ, ਦਿਖਾਈ ਪੂਰਾ ਦਿੰਦਾ ਜੀ ਇਹ।
ਠੀਕ ਹੈ ਠੀਕ ਹੈ। ਤੇ ਮੁੱਲ ਇਹਦਾ ਕੀ ਰੱਖਿਆ ਜੀ ਵੇਚਣ ਵਾਲਾ ਆਪਾਂ?
ਮੁੱਲ ਇੱਕ ਪੈਂਤੀ ਜੀ।
ਮਾਨਤਾਨ ਹੋ ਜਾਊਗਾ?
ਮਾਨ ਤਾਨ ਕਰ ਦਿਆਂਗੇ ਜੀ।
ਤੋਰੇ ਬਾਹਰ ਨੂੰ। ਸਿੰਘ ਮੂੰਹ ਮੱਥਾ ਦੇਖ ਸਕਦੇ ਹੋ, ਚੰਗੀ ਵਜਨ ਮੌਜੂਦ ਵਾਲੀ ਤੀਜਾ ਸੂਆ ਮੈਂ ਸੂ ਰਹੀ ਆ। ਸੂਣ ਦੇ ਵਿੱਚ ਚਾਰ ਪੰਜ ਦਿਨ ਬਾਕੀ ਆ, ਦੋ ਚਾਰ ਦਿਨ ਉੱਪਰ ਥੱਲੇ ਵੀ ਲੈ ਸਕਦੇ, ਉੱਥੇ ਲੈ ਚੱਲ ਕੋਨੇ ਜਿਹੇ 'ਚ। ਤੇ ਲਗਭਗ ਐ ਮੰਨ ਕੇ ਚਲੋ ਵੀ ਹਫ਼ਤੇ ਦੇ ਅੰਦਰ ਅੰਦਰ ਮੈਂ ਇਹਨੇ ਬੱਚਾ ਧਰ ਦੇਣਾ ਜਮਾ। ਸੋ ਸਿੰਘ ਮੂੰਹ ਮੱਥਾ ਸੋਹਣਾ ਤੇ ਬਾਕੀ ਲੇਵਾ ਦੇਖ ਸਕਦੇ ਹੋ, ਸੋਹਣੇ ਸਾਫ ਸੁਥਰੇ ਲੇਵੇ ਦੀ ਤੇ ਚੋਣ ਚਵਾ ਦੀ ਬਾਈ ਜੀ ਕਹਿੰਦੇ ਖਰੀ ਰਹੀ ਹੈ ਵਧੀਆ। ਲੇਵਾ ਵਗੈਰਾ ਇੱਕ ਵਾਰ ਨੇੜੇ ਤੋਂ ਫੇਰ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਲੇਵਾ। ਤੇ ਕਹਿੰਦਾ ਭਾਅ ਬਾਈ ਐਤਕੀ ਪੰਦਰਾਂ ਕਿਲੋ ਦੁੱਧ ਮੰਨ ਕੇ ਲੈ ਸਕਦਾ ਬੰਦਾ ਹਨਾ?
ਸੋਲਾਂ ਕਿਲੋ ਦੀ ਗਾਰੰਟੀ ਦੇ ਦਿਆਂਗੇ ਜੀ ਆਪਾਂ।
ਠੀਕ ਹੈ ਜੀ, ਪੰਦਰਾਂ ਸੋਲਾਂ ਵਾਲੀ ਮੈਂ ਹੈਗੀ ਹੈ ਜਮਾ।
ਹਾਂਜੀ ਹਾਂ।
ਤੇ ਇੱਕ ਪੈਂਤੀ ਜੋ ਮਾਨਤਾਨ ਮੌਕੇ ਤੇ ਕਰ ਦਾਂਗੇ ਥੋੜਾ ਬਹੁਤ।
ਹਾਂ, ਮਾਨ ਤਾਨ ਕਰ ਦਿਆਂਗੇ ਬਾਈ।
ਠੀਕ ਹੈ, ਨੰਬਰ ਬੋਲ ਦਿਓ ਦੁਬਾਰੇ ਆਪਣਾ।
ਬਾਹਠ ਤਿੰਨ ਬਾਨਵੇਂ ਤੇਰਾਂ ਨੌ ਸੱਤੀ ਜੀ।
ਠੀਕ ਹੈ, ਸੋ ਕਿਸੇ ਵੀਰ ਦੇ ਮੱਝ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।